ਵੀ ਉਹ ਰਵਿੰਦਰ ਆਵਲਾ ਮੰਨ ਕੇ ਚੱਲ ਨਾ ਵੀ ਐਡਾ ਦਿਲ ਆ ਬੰਦੇ ਦਾ ਯਾਰ, ਵੀ ਕੋਈ ਕਹਿ ਨਹੀਂ ਸਕਦਾ ਵੀ ਕਹੂ ਵੀ ਕੌਣ ਯਾਰ ਵੀ ਬੰਦੇ ਦਾ ਦਿਲ ਹੈ ਨਹੀਂ। ਤੈਨੂੰ ਜਿੱਥੇ ਮਿਲ ਜੇ ਤੂੰ ਕਹੇਂਗਾ ਮੈਨੂੰ ਇੰਨੇ ਦੀ ਲੋੜ ਆ, ਤੈਨੂੰ ਜੇਬ ਚੋਂ ਉਨੀ ਗੁੱਟੀ ਕੱਢ ਕੇ ਫੜਾ ਦੂ।
ਫੜਾ ਦੂਗਾ। ਗੱਲ ਪਤਾ ਕੀ ਹੈ ਜਸ਼ਨ?
ਹਾਂ।
ਦੇਖ, ਗੱਲ ਇਹ ਆ ਵੀ ਲੀਡਰ ਸਾਰੇ ਹੀ ਤਕੜੇ ਆ, ਮਾੜਾ ਕੋਈ ਨਹੀਂ ਬਈ।
ਮਾੜਾ ਕੋਈ ਨਹੀਂ।
ਵੋਟਾਂ ਤੇ ਬੜੇ ਪੈਸੇ ਲਾ ਦਿੰਦੇ ਆ, ਪਰ ਇੱਕ ਅਮੀਰ ਹੋਣਾ ਅਲੱਗ ਗੱਲ ਆ, ਇੱਕ ਕਿਸੇ ਦਾ ਦਿਲ ਅਮੀਰ ਹੋਣਾ ਉਹ ਵੀ ਅਲੱਗ ਗੱਲ ਆ।
ਸਹੀ ਗੱਲ।
ਇਹ ਨਹੀਂ ਵੀ ਜਿਹੜੇ ਬੰਦੇ ਕੋਲੇ ਪੈਸਾ ਉਹਦਾ ਦਿਲ ਅਮੀਰ ਆ। ਰਵਿੰਦਰ ਆਵਲਾ ਆਪ ਵੀ ਅਮੀਰ ਆ ਤੇ ਦਿਲ ਵੀ ਉਹਦਾ ਅਮੀਰ ਆ।
ਦਿਲ ਵੀ ਅਮੀਰ ਆ।
ਉਹ ਬੰਦਾ ਦੁੱਖ ਨਹੀਂ ਕਿਸੇ ਦਾ ਦੇਖ ਸਕਦਾ। ਤੇ ਦੇਖੋ, ਪਾਰਟੀਆਂ ਪੂਲਟੀਆਂ ਨੂੰ ਐਸੇ ਲੀਡਰ ਦੀ ਲੋੜ ਹੋਣੀ ਚਾਹੀਦੀ ਆ, ਉਹਨੂੰ ਨਹੀਂ ਕਿਸੇ ਗੱਲ ਦਾ। ਪਰ ਜੇ ਅੱਜ ਰਵਿੰਦਰ ਆਵਲਾ ਗੁਰੂ ਹਰਸਹਾਏ ਤੋਂ ਬਾਈ, ਫਿਰੋਜ਼ਪੁਰ ਤੋਂ, jalalabad ਤੋਂ ਆਜ਼ਾਦ ਉਮੀਦਵਾਰ ਖੜਾ ਹੋ ਜੇ, ਐਮਐਲਏ ਜਿੱਤਦਾ ਬਾਈ।
ਸਹੀ ਗੱਲ।
ਬੰਦਾ ਦਿਲ ਦਰਿਆ ਯਾਰ।
ਪੂਰਾ।
ਪੂਰਾ। ਮੈਂ ਕਹਿੰਦਾ ਧੱਕ ਆ ਯਾਰ ਉਹਦੇ ਉਸ ਬੰਦੇ ਦੀ ਬਾਈ। ਦੇਖੇ ਤੂੰ ਜਦੋਂ ਜਾਂਦਾ।
ਵੇਖਿਆ ਸੀ ਮੈਂ ਤੇ ਵਧਗਾ ਪੂਰਾ ਐ ਕਹਿ ਦਈਏ।
ਹਾਂ, ਧੱਕ ਆ ਯਾਰ ਇਹੋ ਜਿਹੇ ਬੰਦੇ ਦੀ।
ਧੱਕ ਪੂਰੀ।
ਜਦੋਂ ਕਿਤੇ ਰੀਲ ਆਉਂਦੀ ਆ ਨਾ, ਕਿਤੇ ਵੇਹਣੇ ਤਾਂ ਕਰ ਕਰਕੇ, ਜਦੋਂ ਕਿਤੇ ਇਹਦੀ ਆਉਂਦੀ ਆ, ਮਨ ਹੀ ਖੁਸ਼ ਹੋ ਜਾਂਦਾ ਯਾਰ। ਇੱਕ ਇਹ ਆ, ਪਾਵਰ ਚ ਤਾਂ ਹੈਗਾ ਹੀ ਹੈਗਾ ਜਸ਼ਨ, ਤਕੜਾ ਵੀ ਆ ਘਰੋਂ, ਦਿਲ ਵੀ ਆ, ਪਰ ਫੁਕਰੀ ਨਹੀਂ ਹੈ ਨਹੀਂ ਉਹ ਚ ਯਾਰ ਜਮਾਂ।
ਪਾਵਰ ਚ ਆ ਪੂਰਾ। ਹਵਾ, ਸਹੀ ਗੱਲ।
ਜਮਾਂ ਹੀ ਫੁਕਰੀ ਹੈ ਨਹੀਂ।
ਚਿੱਟੇ ਕੁੜਤੇ ਪਜਾਮੇ ਚ ਹੁੰਦਾ।
ਹਾਂ, ਜਮਾਂ ਹੀ ਫੁਕਰੀ ਹੈ ਨਹੀਂ ਬੰਦੇ ਚ, ਜਮਾਂ ਹੀ ਹੈ ਨਹੀਂ।
ਜਦੋਂ ਮਰਜ਼ੀ ਵੇਖ ਲਓ।
ਹਰ ਇੱਕ ਨੂੰ ਮੰਨ ਕੇ ਚੱਲ ਨੀਵਾਂ ਹੋ ਕੇ ਬੁਲਾਉਣਾ,
ਪੂਰਾ ਝੁੱਕ ਕੇ ਬੁਲਾਉਂਦਾ।
ਝੁੱਕ ਕੇ ਬੁਲਾਉਂਦਾ ਪੂਰਾ। ਪੂਰੀ ਗੱਲਬਾਤ ਆ ਯਾਰ ਬਾਈ ਯਾਰ।
ਸਹੀ ਗੱਲ ਆ, ਪੂਰੀ ਤੱਕ ਆ ਯਾਰ, ਸਲਾਹਿਆ ਜਾਂਦਾ।
ਚੰਗੇ ਬੰਦੇ ਨੂੰ ਤਾਂ ਸਲਾਹਿਆ ਹੀ ਜਾਂਦਾ ਨਾ, ਜਿਹੜਾ ਮਰਜ਼ੀ ਉਹਦੇ ਐਂਟੀ ਖੜਾ ਦਿਓ ਕੋਈ ਵੀ ਬੰਦਾ, ਜਿੱਦਾਂ ਨਹੀਂ।
ਜਮਾ ਆਏ ਨਹੀਂ ਕੋਈ ਉਹਦੇ ਮੂਹਰੇ ਖੜ ਜੂ।
ਨਾ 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 ਨਾ, ਜਿੱਥੇ
ਅਗਲਾ ਆਖੂ ਬੇਇੱਜ਼ਤੀ ਨਾਲੋਂ ਪਹਿਲਾਂ ਹੀ ਬਹਿ ਜਾਏਗਾ, ਉੱਠਦਾ ਹੀ ਨਹੀਂ।
ਹਾਂ ਪੂਰੀ ਧੱਕ ਉਹਦੀ ਯਾਰ ਪੰਜਾਬ 'ਚ ਆਪਣੇ, ਹਾਂ, ਪੂਰੀ ਦੁਨੀਆ 'ਚ ਨਾਂ ਉਹਦਾ ਚੱਲਦਾ।
ਹਾਂ, ਪੂਰੀ ਜਮਾ ਠੋਕਵੀਂ ਬਈ। ਚੱਲਦਾ, ਜਿੱਥੇ ਮਰਜ਼ੀ ਜਾ ਕੇ ਨਾਂ ਲੈ ਦੇ।
ਮੈਂ ਕਹਿੰਦਾ ਪੂਰਾ। ਬਾਕੀ ਰੌਲਾ ਇਹ ਆ, ਲੀਡਰ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ ਵਰਕਰ। ਜੇ ਲੀਡਰ ਵਰਕਰ ਦੀ ਕਦਰ ਨਾ ਨਾ ਪਾਵੇ ਤੇ ਉਹ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਹੈ, ਤੇ ਫਿਰ ਲੀਡਰ ਕਦੇ ਖੜਾ ਨਹੀਂ ਹੁੰਦਾ।
ਹਾਂ, ਟੁੱਟ ਜਾਂਦੀ ਹੈ। ਸਹੀ ਗੱਲ ਹੈ।
ਲੀਡਰ ਨੂੰ ਖੜਾ ਕਰਨ ਵਾਲੇ ਵਰਕਰ ਆ, ਤੇ ਜੇ ਲੀਡਰ ਨਾ ਵਰਕਰ ਦੀ ਕਦਰ ਪਾਵੇ ਤੇ ਲੀਡਰ ਕਾਸੇ ਜੋਗਾ ਨਹੀਂ। ਉਹ ਬੰਦੇ ਨੇ ਯਾਰ ਬਾਈ ਜਿਹੜੀ ਗੱਲ ਕਹਿਤੀ, ਜ਼ਬਾਨ ਕਹਿਤੀ, ਕਹਿਤੀ ਬਾਈ, ਪੂਰੀ ਕਰਕੇ ਹਟਦਾ।
ਕਹਿਤੀ, ਪੂਰੀ ਕਰਕੇ ਹਟਦਾ।
ਆਪਾਂ ਤਾਂ ਆਪ ਸਤਿਕਾਰ ਕਰਦੇ ਆ ਐਸੇ ਬੰਦੇ ਦਾ। ਚਾਹੀਦੇ ਵੀ ਲੀਡਰ ਐਸੇ ਹਰੇਕ ਦੇ, ਪਰ ਜੇ ਸਾਡੇ ਲੋਕ ਐਸੇ ਲੀਡਰ ਨੂੰ ਨਾ ਅੱਗੇ ਲੈ ਕੇ ਆਉਣ,
ਚਾਹੀਦੇ ਆ, ਇਹੋ ਜਿਹੇ ਚਾਹੀਦੇ ਆ। ਫਿਰ ਲੋਕਾਂ ਦੇ ਵੀ ਲੱਖ ਦੀ ਲਾਹਨਤ।
ਲੱਖ ਦੀ ਲਾਹਨਤ ਆ।
ਸਹੀ ਗੱਲ।